ਸ਼ੁਕਰਾਨਾ ਜੀ। ਸੋ ਆਓ ਗੁਰੂ ਫਤਿਹ ਦੀ ਸਾਂਝ ਕਰੀਏ, ਉਪਰੰਤ ਗੁਰੂ ਕੇ ਢਾਡੀ ਸਿੰਘਾਂ ਨੂੰ ਸਰਵਣ ਕਰੀਏ। ਸਾਰੀਆਂ ਸੇਵਾ ਨਾਲ ਮਹਾਂਪੁਰਖਾਂ ਦੀ ਸੰਗਤ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲੀ ਨਾ ਮਰੀਦ ਬਣਨੀ।
ਸੰਗਤ ਜੀ, ਉਹ ਵੀ ਅੱਗੇ ਵਧਿਆ। ਫਿਰ ਬਾਬਾ ਜੀਵਨ ਸਿੰਘ ਜੀ, ਉਹ ਵੀ ਨਿਹੰਗ ਸਿੰਘ, ਉਹ ਵੀ ਗਾਂਹ ਵਧੇ। ਪਰ ਇਹ ਹੈ ਤਾਂ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਂ ਜੀ ਦਿਲਬਾਗ ਸਿੰਘ, ਨੰਬਰਦਾਰ ਪਿੰਡ ਮੱਲਮੋਹਰੀ, ਤਹਿਸੀਲ ਜ਼ਿਲ੍ਹਾ ਤਰਨਤਾਰਨ।
ਠੀਕ ਹੈ। ਅੱਜ ਬਾਬਾ ਗੁਰ ਅਹ, ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਅਸੀਂ ਜੀ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆ ਰਿਹਾ ਵਾ, ਉਹਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਬਾਬੇ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਪਾਤਸ਼ਾਹੀ ਛੇਵੀਂ ਜੋ ਦਲ ਬਾਬਾ ਬਿਧੀ ਚੰਦ ਜੀ ਸਾਲਾਨਾ ਜੋੜ ਮੇਲਾ ਗੁਰੂ ਅਮਰਦਾਸ ਜੀ ਦੇ ਜੋ- ਜੋੜ ਮੇਲੇ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇੱਥੇ ਮਨਾਉਂਦੇ ਆ।
ਅੱਛਾ,
ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ, ਪਹਿਲਾਂ ਉਹਨਾਂ ਤੋਂ ਵੱਡੇ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ, ਉਹਨਾਂ ਦੀ ਰਹਿਣ ਸਬਾਈ ਹੇਠ ਸ਼ੁਰੂ ਤੋਂ ਸਾਡੇ ਵੱਡ ਵਡੇਰਿਆਂ ਤੋਂ ਲੈ ਕੇ ਤੇ ਹੁਣ ਵੀ ਜਥੇਦਾਰ ਗੇਜਾ ਸਿੰਘ ਜੀ, ਪ੍ਰਧਾਨ ਸਰਦਾਰ ਬੇਅੰਤ ਸਿੰਘ ਜੀ, ਸਾਰੇ ਮੋਹਤਬਰਾਂ ਦੀ ਰਹਿਨਮਾਈ ਹੇਠ ਤੇ ਨਗਰ ਦੀ ਸਹਿਮਤੀ ਦੇ ਨਾਲ ਹੀ ਜੋੜ ਮੇਲਾ ਵੱਡੇ ਪੱਧਰ ਤੇ ਮਨਾਇਆ ਜਾਂਦਾ ਵਾ ਤੇ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ। ਤੇ ਹਰ ਸਾਲ ਪੰਦਰਾਂ ਤੇ ਸੋਲਾਂ ਫਰਵਰੀ ਨੂੰ ਪੰਜ ਫੱਗਣ ਨੂੰ ਵੀ ਬਹੁਤ ਵੱਡੇ ਪੱਧਰ ਤੇ ਇੱਥੇ ਜੋੜ ਮੇਲਾ ਮਨਾਇਆ ਜਾਂਦਾ। ਉਹ ਵੀ ਮਹਾਂਪੁਰਖਾਂ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਦੀ ਅਗਵਾਈ ਵਿੱਚ ਮਨਾਇਆ ਜਾਂਦਾ ਤੇ ਇਲਾਕੇ ਦੇ ਸਹਿਯੋਗ ਨਾਲ ਮਨਾਇਆ ਜਾਂਦਾ।
ਪਿੰਡ ਦਾ ਨਾਂ ਲੈ ਦਿਓ, ਜ਼ਿਲ੍ਹੇ ਦਾ ਨਾਂ ਲੈ ਦਿਓ।
ਪਿੰਡ ਮੱਲਮੋਹਰੀ, ਤਹਿਸੀਲ ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਬਹੁਤ ਵੱਡੇ
ਆਉਣ ਵਾਲੇ ਸਮੇਂ 'ਚ ਇੱਥੇ ਕਬੱਡੀ ਟੂਰਨਾਮੈਂਟ ਵਗੈਰਾ ਵੀ ਹੁੰਦੇ?
ਬਹੁਤ ਵੱਡੇ ਪੱਧਰ ਤੇ ਅਸੀਂ ਕਬੱਡੀ ਕਰਾਉਂਦੇ ਆ ਜੀ, ਗਾਂਹ ਵੀ ਕਰਾਵਾਂਗੇ ਤੇ ਇਹਨਾਂ ਦੇ ਮੋਹਤਬਰਾਂ ਦੀ ਅਗਵਾਈ 'ਚ ਜੋੜ ਮੇਲਾ।
ਠੀਕ, ਮੈਂ ਹੁਣੇ ਗੱਲ ਕਰਦਾ ਤੁਹਾਡੇ ਨਾਲ। ਠੀਕ ਹੈ ਜੀ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਨਾ ਬੇਅੰਤ ਸਿੰਘ।
ਅੱਛਾ ਜੀ, ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਦਿਹਾੜੇ ਬਾਰੇ ਪੁੱਛਣਾ ਕਿ ਸਥਾਨ ਬਾਰੇ ਪੁੱਛਣਾ?
ਸਥਾਨ ਬਾਰੇ ਵੀ ਦੱਸ ਦਿਓ ਥੋੜਾ ਜਿਹਾ।
ਸਥਾਨ ਬਾਰੇ ਪੁੱਛੀਏ।
ਹਾਂਜੀ ਹਾਂਜੀ
ਹਾਂਜੀ, ਪਹਿਲਾ ਮਹਾਤਮੇ ਇਸ ਸਥਾਨ ਦਾ ਨਗਰ ਮੱਲਮੋਹਰੀ। ਸਾਰੀਆਂ ਸੰਗਤਾਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾ ਮਹਾਤਮ ਇਸ ਸਥਾਨ ਦਾ, ਜਦੋਂ ਦਿੱਲੀਓਂ ਨੱਥ ਪਾ ਕੇ ਜੰਗਲ ਨੂੰ ਤੁਰੇ ਆ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਉਦੋਂ ਗੋਇੰਦਵਾਲ ਸਾਹਿਬ ਦਾ ਪੱਤਣ ਲੰਘਦੇ ਹੋਇਆ ਹੁੰਦੇ ਹੋਇਆ ਇਸ ਸਥਾਨ ਤੇ ਚਰਨ ਛੋਹ ਪ੍ਰਾਪਤ ਹੋਈ ਤੇ ਇਸ ਧਰਤੀ ਨੂੰ ਭਾਗ ਲੱਗਾ।
ਹੂੰ
ਦੂਸਰਾ ਇਹਦਾ ਮਹੱਤਵ ਇਹ ਆ ਕਿ ਜਦੋਂ ਜ਼ਕਰੀਆ ਖਾਨ ਦੇ ਵੇਲੇ ਸਿਰਾਂ ਦੇ ਮੁੱਲ ਪੈਂਦੇ ਸੀ, ਉਦੋਂ ਸਾਰਿਆਂ ਨਗਰਾਂ ਦੇ ਸਿੰਘ ਜਿਹੜੇ ਸੀ ਉਹ ਆਪਣਾ ਇਕੱਠ ਜੋੜ ਕਰਕੇ ਜੰਗਲਾਂ 'ਚ ਰਹਿੰਦੇ ਸੀ, ਤੇ ਜਦੋਂ ਪਿੰਡ ਦੇ ਪਰਿਵਾਰਾਂ ਨੂੰ ਮਿਲਣ ਆਏ ਤੇ ਮੁਗਲ ਰਾਜ ਦੇ ਦਸਤੇ ਦੇ ਨਾਲ ਮੁੱਠ ਭੇੜਾ ਹੋਇਆ। ਮੁਗਲ ਰਾਜ ਦੇ ਦਸਤੇ ਤੇ ਵੀ ਮਰੇ ਤੇ ਸਿੰਘ ਸਾਡੇ ਸ਼ਹੀਦ ਹੋਏ। ਜਿਹੜਾ ਜੰਗਲ ਸੀ ਇੱਥੇ ਸ਼ਹੀਦ ਹੋਏ, ਇੱਥੇ ਉਹਨਾਂ ਦੇ ਸੰਸਕਾਰ ਹੋਏ। ਇਸ ਜਗ੍ਹਾ ਦੇ ਦੋ ਮਹਾਤਮ ਆ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦੋ ਸ਼ਬਦ ਤੁਸੀਂ ਬੋਲ ਦਿਓ।
ਮਲਮੋਰੀ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਅਸੀਂ ਤੇ ਸਾਲ ਪਿਛੋਂ ਦਸਮ ਪਾਠ ਕਰਾਉਣੇ ਕੋਈ ਬਾਬੇ ਸੁੰਦਰ ਸਿੰਘਾਂ ਕੋ, ਜੈਬੰਦੀ ਬਾਬੇ ਅਵਤਾਰ ਸਿੰਘ, ਬਾਬੇ ਦਇਆ ਹੋਣਾ ਕੋ। ਹੁਣ ਐਰਕਾਂ ਬਾਬੇ ਸ਼ਹੀਦ ਦੇ ਮਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ।
ਬਾਬੇ ਮਿੱਠੀ ਜਾ
ਨਹੀਂ, ਬੋਲ ਨਹੀਂ ਹੋਣਾ। ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਦੇ ਮਨਾਇਆ ਬਾਬਾ ਜੀ ਨੇ, ਉਹਦੇ ਸੰਬੰਧ ਵਿੱਚ ਹੀ ਜੋ ਕੋ ਕੀਤਾ ਉਹ ਕੀਤਾ, ਸਾਰਾ ਪ੍ਰੋਗਰਾਮ ਉਹਦੇ ਸੰਬੰਧ ਚੱਲਣ ਡਿਆ ਵਾ ਜਿਹੜਾ ਮਹਾਰਾਜ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਅੱਜ?
ਸੰਗਤਾਂ ਵਾਸਤੇ ਹੀ ਹੁਣ ਬੱਕਰੇ ਬੁਕਰੇ ਵੱਢੇ ਆ, ਸਭ ਕੁਝ ਕੀਤਾ ਵਾ, ਜੋ ਉਹ ਕੀਤਾ ਉਹ ਰਾੜੀ ਹੋਈ ਤੇ ਉਹਨੇ ਕਰ ਕਰੀ, ਉਹ ਮਰਿਆਦਾ ਉਹ ਪੂਰੀ ਕੀਤੀ ਆ।
ਅੱਛਾ
ਉਧਰ ਵੀ ਵੱਡਾ ਲੰਗਰ ਚੱਲਣ ਡਿਆ ਗੁਰੂ ਘਰ ਚ।
ਅੱਛਾ।
ਹਾਂਜੀ, ਹੋਰ ਚੜ੍ਹਦੀ ਕਲਾ, ਕਿਰਪਾ ਵਾ।
ਠੀਕ ਹੈ ਜੀ, ਮਿਹਰਬਾਨੀ ਜੀ, ਮਿਹਰਬਾਨੀ।
ਹਾਂਜੀ, ਗੁਰੂ ਕਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਪਿੰਡ ਮੱਲਮੋਹਰੀ ਵਿਖੇ। ਜਿਸ ਤਰ੍ਹਾਂ ਕਿ ਪੁਰਾਤਨ ਦਲ ਪੰਥਾਂ ਦੀ ਮਰਿਆਦਾ ਹੈ ਕਿ ਜਿਸ ਤਰ੍ਹਾਂ ਆਪਣਾ ਗੋਇੰਦਵਾਲ ਸਾਹਿਬ ਵਿਖੇ ਜੋੜ ਮੇਲਾ ਗੁਰੂ ਅਮਰਦਾਸ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਹੈ। ਦਲ ਪੰਥ ਦੀ ਪੁਰਾਤਨ ਮਰਿਆਦਾ ਅਨੁਸਾਰ ਦਲ ਪੰਥ ਰਸਤਿਆਂ ਵਿੱਚ ਵੱਖ-ਵੱਖ ਪਿੰਡਾਂ 'ਚ ਪੜਾਅ ਕਰਦਾ ਹੋਇਆ ਦਾਕੇ ਦੀ ਸੰਗਤ ਦੇ ਫੁਰਨੇ ਅਨੁਸਾਰ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਂਦੇ ਹਨ। ਉਸ ਹੀ ਮਰਿਆਦਾ ਤਹਿਤ ਪਿੰਡ ਮੱਲਮੋਹਰੀ ਵਿਖੇ ਭੋਗ ਪਾਏ ਗਏ ਹਨ। ਅੱਗੇ ਇਸ ਤੋਂ ਅਗਾਂਹ ਪੜਾਅ ਸ੍ਰੀ ਗੋਇੰਦਵਾਲ ਵਿਖੇ ਚਾਲਾ ਪਾਵੇਗਾ।
ਅੱਛਾ, ਗੱਲ ਕਰੀਏ ਆਪਾਂ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਦੀ, ਉਹਨਾਂ ਨੂੰ ਆਪਣਾ ਮੈਸੇਜ ਕੀ ਦੇਣਾ ਚਾਹੋਗੇ? ਜਿੱਦਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਅੱਜ ਸ਼ਹੀਦੀ ਦਿਹਾੜਾ ਮਨਾ ਰਹੇ ਆ, ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਵੱਧ ਤੋਂ ਵੱਧ ਇਹੀ ਮਤਲਬ ਪ੍ਰੇਰਨਾ ਹੈ ਕਿ ਆਪਾਂ ਵੱਧ ਚੜ੍ਹ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦਾ ਸ਼ਹੀਦੀ ਪੁਰਬ ਦਿੱਲੀ ਵਿਖੇ ਅਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਸ਼ਤਾਬਦੀ ਮਨਾਈਏ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਹਾਂਜੀ ਸਰਪੰਚ ਸਾਹਿਬ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸਤਵਿੰਦਰ ਸਿੰਘ ਹੈ।
ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਇਹ ਗੁਰੂ ਤੇਗ ਬਹਾਦਰ ਜੀ ਸਮਰਪਿਤ ਸ਼ਹੀਦੀ ਦਿਹਾੜਾ ਮਨਾਉਣ ਡਏ ਆ। ਇਹ ਪਹਿਲੇ ਤੋਂ ਬਾਅਦ ਕੁਛ ਬਾਬਾ ਦਇਆ ਸਿੰਘ ਸੁਰ ਸਿੰਘ ਵਾਲਿਆਂ ਦੇ ਆਸ਼ੀਰਵਾਦ ਸਦਕਾ ਸਭ ਕੁਝ ਚੱਲਦਾ ਵਾ ਤੇ ਉਹਨਾਂ ਦਾ ਜਿਹੜੇ ਪੜਾਅ ਵਾ ਬਾਬਾ ਅਵਤਾਰ ਸਿੰਘ ਦਾ, ਉਹ ਜਦੋਂ ਗੁਰਦੁਆਰਾ ਸਾਹਿਬ ਦੇ ਮੇਲੇ ਤੇ ਜਾਂਦੇ ਆ ਤੇ ਇੱਥੇ ਪੜਾਅ ਕਰਦੇ, ਦਸਮ ਦਾ ਅਖੰਡ ਪਾਠ ਸਾਹਿਬ ਆਦਿ ਗੁਰੂ ਗ੍ਰੰਥ ਸਾਹਿਬ ਪਾਠ ਕਰਕੇ ਫਿਰ ਇੱਥੇ ਇਸ ਤੋਂ ਗਾਂਹ ਗੋਇੰਦਵਾਲ ਸਾਹਿਬ ਅਖੰਡ ਪਾਠ ਸਾਹਿਬ ਰੱਖਦੇ ਆ।
ਇਸ ਪਿੰਡ ਦਾ ਪੂਰਾ ਨਾਮ ਲੈ ਕੇ ਜ਼ਿਲ੍ਹੇ ਦਾ ਨਾਮ ਲੈ।
ਇਸ ਪਿੰਡ ਦਾ ਨਾਮ ਪਿੰਡ ਮੱਲਮੋਹਰੀ, ਤਹਿਸੀਲ ਜ਼ਿਲ੍ਹਾ ਤਰਨਤਾਰਨ।
ਠੀਕ ਹੈ। ਤੁਸੀਂ ਇਹ ਵੀ ਵੇਖਿਆ ਕਿ ਨਾਲ ਦੇ ਸਾਰੇ ਪਿੰਡਾਂ ਤੋਂ ਹੜ੍ਹ ਵੀ ਆਏ ਹੋਏ ਆ।
ਹਾਂਜੀ।
ਕੀ ਇਸ ਮਾਮਲੇ 'ਚ ਤੁਸੀਂ?
ਇਹ ਬਹੁਤ ਮਾੜੀ ਗੱਲ ਆ ਜਿਹੜੇ ਹਾੜ ਆਏ ਆ ਇਹਦੇ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਸਹਿਯੋਗ ਕਰਨ ਡਈਆਂ ਵਾ ਤੇ ਸਹਿਯੋਗ ਬਹੁਤ ਹੋ ਰਿਹਾ ਵਾ। ਮੈਂ ਕਹਿੰਦਾ ਵੀ ਇਹ ਪੰਜਾਬ ਜਿਹੜਾ ਨਾ, ਸਾਡਾ ਪੰਜਾਬ ਜਿਹੜਾ ਨਾ, ਇਹਨਾਂ ਨੇ ਸਰਕਾਰ ਤੋਂ ਟੱਪ ਗਏ ਆ, ਸਰਕਾਰ ਦੀ ਲੋੜ ਹੀ ਨਹੀਂ ਰੱਖੀ ਇਹਨਾਂ ਨੇ।
ਐਨਆਰਆਈ ਭਰਾਵਾਂ ਦਾ ਵੀ ਸਹਿਯੋਗ?
ਹਾਂ, ਐਨ ਆਰ I ਭਰਾਵਾਂ ਦਾ, ਜਿੰਨੇ ਆਪਣੇ ਅਹ, ਕਬੀਰ ਗਏ ਗਏ ਤੇ ਆ ਸਾਰਿਆਂ ਦਾ ਇਹਨਾਂ ਨੇ ਘਰ ਹੀ ਪਰੇ ਘਰ ਦੀ ਪਰੇ ਕਰ ਦਿੱਤੀ ਆ ਕਿ ਇਹਨਾਂ ਸਰਕਾਰ ਤੋਂ ਵੱਧ ਕਰ ਦਿੱਤਾ। ਸਰਕਾਰ ਵੀ ਇਹਨਾਂ ਨੇ ਦੇ ਸਕਦੀ, ਇਹਨਾਂ ਨੇ ਦੇ ਦਿੱਤਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ।
ਸਰਕਾਰ ਸਰਕਾਰਾਂ ਆਪਣੀਆਂ ਪੇਟ ਪੰਪੋਂ ਮਾਰ ਰਹੀਆਂ।
ਹਾਂ, ਸਰਕਾਰਾਂ ਸੇ ਹੋਰ ਵੱਲ ਹੋਣੀਆਂ, ਸਰਕਾਰਾਂ ਕਿੱਥੇ ਦੇਣੀਆਂ। ਇਸ ਐਨ ਆਰ I ਵੀਰ ਪਿੰਡਾਂ ਦੇ ਵਿੱਚ ਲੋਕ ਉਗਰਾਹੀਆਂ ਕਰਕੇ, ਜਿਹੜੇ ਸਾਡੇ ਆਪਣੇ ਗਾਰ ਵਾਲੇ ਆ, ਉਹ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਆ। ਜਿੰਨਾ ਵੀ ਕਿਸੇ ਕੋਲ ਹੁੰਦਾ ਵੀ ਵੱਧ ਤੋਂ ਵੱਧ ਸਹਿਯੋਗ ਕਰ ਰਹੇ।
ਚਲੋ ਅੱਗੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ।
ਮਹਾਰਾਜ ਇਹ ਪਾਣੀ ਛਕਾਵੇ ਤੇ ਆਪੋ ਆਪਣੇ ਘਰਾਂ 'ਚ ਲੋਕ ਜਾਣ, ਲੋਕ ਵਕਤ ਨੂੰ ਬੜੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।